ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਲੋਹਕੇ। ਲੋਹਕੇ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਪੱਟੀ ਤੋਂ ਜਿਹੜੀ ਸੜਕ ਦੋਸਤੋ ਤਰਨਤਾਰਨ ਸਾਹਿਬ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ ਆਉਂਦਾ। ਕੈਰੋਂ ਪਿੰਡ ਵੀ ਇਸੇ ਸੜਕ ਦੇ ਉੱਪਰ ਹੀ ਆ। ਅੱਗੇ ਦੋਸਤੋ ਜੰਡੋ ਕੇ ਸਰਹਾਲੀ, ਤੇ ਇਹ ਜਿਹੜੀ ਦੋਸਤੋ ਸੜਕ ਸਿੱਧੀ ਅੱਗੇ ਤਰਨਤਾਰਨ ਚਲੀ ਜਾਂਦੀ ਆ। ਖਾਸ ਵਿਜ਼ਿਟ ਤੁਸੀਂ ਪਿੰਡ ਲੋਹਕੇ ਕਰਨੀ ਆ, ਪੱਟੀ ਤੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਵੀਰ Sonu ਦੇ ਕੋਲੇ ਆਏ ਆ ਦੋਸਤੋ, ਵਪਾਰ ਦਾ ਕੰਮ ਆ, ਪਸ਼ੂ ਵਪਾਰ ਦਾ ਕੰਮ ਆ। ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ। ਅੱਜ ਇਸ ਕਵਰ ਦੇ ਵਿੱਚ ਟੋਟਲ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ, ਤਿੰਨੇ ਪਸ਼ੂ ਤਾਜ਼ੇ ਸੂਏ ਸਵਾਏ ਆ। ਸੋ ਬਾਕੀ ਜਿਹੜਾ ਕੋਈ ਖਰੀਦਦਾਰ ਵੀਰ ਖਰੀਦਣ ਲਈ ਪਸ਼ੂ ਆਉਂਦਾ, ਦੋ ਡੰਗ ਚੋ ਕੇ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ। ਜਿਹੜਾ ਪਸ਼ੂ ਕੋਈ ਗੱਭਣ ਖਰੀਦਦਾ ਵੀਰ, ਚੌਂ ਥਣਾਂ ਤੇ ਆਪਣਾ ਤਿੱਪ ਕੇ ਜਿਹੜਾ ਦੋਸਤੋ ਤਸੱਲੀ ਜ਼ਰੂਰ ਕਰਿਆ ਕਰੋ। ਤੇ ਬਾਕੀ ਓਨਰ Sonu ਵਪਾਰੀ ਵੀਰ ਦੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਹੁੰਦਾ। ਬਾਕੀ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਉਹ ਤੁਹਾਨੂੰ ਸਮਝ ਵਿੱਚ ਆ ਸਕੇ। ਤੇ ਬਾਕੀ ਵਾਰ-ਵਾਰ ਦੋਸਤੋ ਇੱਕ ਬੇਨਤੀ ਆ ਵੀ ਆਪਦੀ ਇੱਥੇ ਆਣ ਕੇ ਨਰਖ ਪਰਖ ਤਸੱਲੀ ਕਰੋ, ਚੋਵੋ ਪਸਮਾਵੋ। ਜੇਕਰ ਪਸ਼ੂ ਫਿੱਟ ਬੈਠਦਾ ਕਿਸੇ ਵੀਰ ਤੇ, ਤਾਂ ਤੁਸੀਂ ਜਿਹੜਾ ਜ਼ਰੂਰ ਆਪਣਾ ਪਸ਼ੂ ਲੈ ਕੇ ਜਾ ਸਕਦੇ ਜੇ। ਤੇ ਅੱਜ ਦੋਸਤੋ ਤਰੀਕ ਉੱਨੀ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰੇ Sonu, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਭਾਜੀ।
ਅੱਛਾ Sonu ਵੀਰ, ਅੱਜ ਤੋਂ ਕੁਝ ਕੁ ਟਾਈਮ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀਗੀ, ਪਸ਼ੂ ਮੈਨੂੰ ਲੱਗਦਾ ਵੀ ਉਹ ਵੀ ਸੇਲ ਹੋ ਗਏ ਸੀ ਸਾਰੇ, ਤੇ ਅੱਜ ਫਿਲਹਾਲ ਆਪਣੇ ਕੋਲ ਤਿੰਨ ਪਸ਼ੂ ਆ।
ਹਾਂਜੀ ਸਾਹਿਬ ਜੀ। ਹਾਂਜੀ, ਸੇਲ ਹੋ ਗਏ ਜੀ। ਹਾਂਜੀ, ਇੱਕ ਗਾਂ ਆ ਜੀ, ਇਹ ਕੱਲ ਸਵਖਤੇ ਦੀ ਸੂਈ ਆ। ਮੱਝ ਵੀ ਕੱਲ ਸਵਖਤੇ ਦੀ ਸੂਈ ਆ, ਦੂਜੀ ਸੂਈ ਨੂੰ ਛੇ ਸੱਤ ਦਿਨ ਹੋ ਗਏ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਗਾਂ ਬਹੁਤ ਚੰਗੀ, ਵੀਹ ਬਾਈ ਕਿਲੋ ਦੀ ਗਰੰਟੀ ਹੈ ਜੀ।
ਠੀਕ ਹੈ ਜੀ, ਠੀਕ ਆ। ਅੱਛਾ Sonu ਬਾਈ, ਤਿੰਨ ਹੀ ਪਸ਼ੂ ਆ, ਤਿੰਨੇ ਸੂਏ ਸਵਾਏ।
ਹਾਂਜੀ, ਸੂਏ ਸਵਾਈ।
ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰ ਲੈਂਦੇ ਇੱਕ ਵਾਰੀ ਆਪਾਂ।
ਹਾਂਜੀ ਹਾਂਜੀ ਸਾਹਿਬ ਜੀ।
ਇਹ ਸੂਆ ਕਿੰਨਵਾਂ ਸੂਈ ਹੋਊਗੀ ਬੈੜ?
ਇਹ ਦੂਜੇ ਸੂਏ ਦੱਸਦੇ ਸੀ ਘਰ ਵਾਲੇ।
ਅੱਛਾ ਜੀ, ਤੇ ਆਪਾਂ ਵੀ ਦੂਜੇ ਮੰਨ ਕੇ ਖਰੀਦੀ ਹੈ ਜਾਂ ਤੀਜੇ ਸਮਝ ਲੈ ਕੋਈ?
ਹਾਂਜੀ ਹਾਂਜੀ। ਨਹੀਂ, ਦੂਜੇ ਮੰਨ ਆਪਣੀ ਮੁੱਲ ਦੀ ਹੈ ਜੀ, ਦੂਜੇ ਵੀ ਕੋਈ ਮੰਨ ਸਕਦਾ, ਤੀਜੇ ਮੰਨ ਸਕਦਾ ਹੈ, ਦੂਜੇ ਹੀ ਉਦਾਂ।
ਠੀਕ ਹੈ ਜੀ।
ਥੋੜੀ ਫਿੱਕੀ ਜ਼ਰੂਰ ਹੈਗੀ ਸੇਵਾ ਸੁਵਾ ਤੋਂ।
ਬਾਕੀ ਸੂ ਸਵਾ ਦੇ ਵਿੱਚ
ਹਾਂਜੀ, ਸੂਚ ਆਈ ਹੈ, ਬਿਲਕੁਲ ਹੀ ਕੱਚੀ ਸੂਈ ਹੈ ਕੱਲ ਦੀ, ਕੱਲ ਸਵੇਰ ਦੀ।
ਆ, ਕੱਲ ਹੀ ਸੂਈ ਹੈ, ਕੱਲ ਸਵੇਰ ਜੇਰ ਆਪਣੇ ਕੋਲ ਹੀ ਪਈ।
ਹਾਂਜੀ, ਜੇਰ ਜੀ ਫੁੱਲ ਓਕੇ ਭਾਈ।
ਠੀਕ ਹੈ ਜੀ। ਮਗਰ ਵੱਛੀ ਹੈ ਜੀ।
ਹਾਂਜੀ, ਮਗਰ ਵੱਛੀ।
ਲਓ ਜੀ, ਮਗਰ ਵੱਛੀ ਹੈ ਦੋਸਤੋ। ਦੂਜਾ ਸੂਆ ਮੰਨ ਕੇ ਵੀਰਾਂ ਦਾ ਵੀ ਆਪਾਂ ਅੱਗੋਂ ਖਰੀਦੀ ਅਗਲੇ ਘਰ ਤੋਂ। ਸੂ ਸਵਾ ਦੇ ਵਿੱਚ ਆ ਦੋਸਤੋ। ਕੱਲ ਅਠਾਰਾਂ ਜਨਵਰੀ ਕੱਲ ਹੀ ਕਿਤੇ ਸੂਈ ਹੈ, ਮਾਰਨਿੰਗ ਟਾਈਮ ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀਗੀ। ਹੁਣ ਦੋਸਤੋ ਅੱਜ ਆਪਾਂ ਉੱਨੀ ਨੂੰ ਜਿੱਦਾਂ ਕਿ ਵੀਡੀਓ ਬਣਾ ਰਹੇ ਆ, ਅੱਜ ਦੂਜੇ ਦਿਨ ਦੇ ਵਿੱਚ ਆ। ਬਾਕੀ ਥਣ ਲੇਵਾ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ। ਠੀਕ ਆ ਜੀ। ਕੱਦ ਜਿਹੜਾ ਕੋਈ ਵੀਰ ਮੀਡੀਅਮ ਹੀ ਵੀ ਮੰਨ ਸਕਦਾ।
ਬਾਕੀ ਠੰਡੀ ਧੀਰੀ ਤਾਂ ਭਾਵੇਂ ਜਿੱਦਾਂ ਮਰਜ਼ੀ ਪੈ ਜਾਓ।
ਲਓ ਜੀ, ਠੀਕ ਆ ਜੀ। ਬਾਕੀ ਕਰਮਾਂ ਵਾਲੀ ਦਾ ਥਣ ਥੁਣ ਬਹੁਤ ਸੋਹਣਾ ਵੇਖੋ। ਆਹ ਲਓ ਜੀ, ਆਹ ਲਓ ਜੀ, ਠੀਕ ਆ। ਅੱਛਾ Sonu ਵੀਰ, ਬੌਲਾ ਦੋ ਡੰਗ ਹੋ ਗਿਆ ਚਵਾਈ ਦਾ, ਕਿੰਨਾ ਕੁ ਬੌਲਾ ਕੱਢਿਆ?
ਹਾਂਜੀ ਹਾਂਜੀ। ਇਹ ਛੇ ਕਿਲੋ ਜੀ ਇਹ ਸਵੇਰ ਕੱਢਿਆ ਵਾ ਤੇ ਛੇ ਸਾਢੇ ਛੇ ਕਿਲੋ ਰਾਤ ਨੂੰ ਕੱਢਿਆ ਵਾ।
ਹਾਂਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਸਵੇਰ ਛੇ ਵਜੇ ਦੀ ਚਵਾਈ ਹੋਈ ਹੈ ਜੀ ਇਹਦੀ।
ਲਓ ਦੋਸਤੋ, ਛੇ ਕਿਲੋ ਬੌਲੇ ਤੇ ਚਵਾਈ ਹੋਈ ਆ। ਬਾਕੀ ਆਰਡਰ ਉਡਰ ਸੋਹਣਾ ਕਰਮ ਵਾਲੀ ਦਾ, ਜਿਵੇਂ ਦੋਸਤੋ ਅੱਗੇ ਬਿਲਕੁਲ ਜਿਵੇਂ ਪਸ਼ੂ ਤਾਜ਼ਾ ਸੋਇਆ ਲੱਪਾ ਜਿਹਾ ਲਾ ਜਾਂਦਾ, ਠੀਕ ਹੈ। ਤਾਏ ਜੀ ਮਾਰ ਗਈ ਆ ਵੈਸੇ ਵੈੜ, ਬਾਕੀ ਕਰਮਾਂ ਵਾਲੀ ਹੈ ਚੰਗੀ ਆ, ਵਧੀਆ ਕੱਦ ਕੁੱਦ ਵੱਡੀਆਂ ਵੈੜਾਂ ਦੇ ਵਿੱਚ ਵੀ ਤੁਸੀਂ ਗਿਣ ਸਕਦੇ ਜੇ। ਬਾਕੀ ਥਾਣ ਤੁਹਾਨੂੰ ਬਹੁਤ ਸੋਹਣਾ ਲੱਗਾ, ਕੁਆਲਿਟੀ ਦਾ ਥਾਣਾ, ਮਗਰ ਵੱਛੀ ਆ ਫੀਮੇਲ ਕਾਫ।
Sonu ਆਵੇਂ ਇੱਧਰ
ਲਓ ਜੀ, ਤੇ ਬੱਚਾ ਇੱਕ ਵਾਰੀ ਮਾੜਾ ਜਿਹਾ ਦਿਖਾ ਦਈਏ ਜੀ। ਹਾਂਜੀ, ਸੋ ਬੱਚਾ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ ਜੀ, ਕਰੋ ਚੈੱਕ।
ਆ ਜੇ ਭਾਈ।
ਠੀਕ ਆ ਜੀ, ਆ ਲੈ, ਠੀਕ ਆ ਜੀ। ਸੋ ਆ ਲਓ ਜੀ, ਮਗਰ ਵੱਛੀ ਆ ਫੀਮੇਲ ਕਾਫ।
ਹਾਂਜੀ, ਵੱਛੀ
ਠੀਕ ਆ ਜੀ,
ਵੱਛੀ ਤੋਂ ਅੱਛਾ ਵੱਛੀ ਆ ਜੀ।
ਵੱਛੀ ਆ ਜੀ, ਬਸ ਠੀਕ ਹੈ ਜੀ, ਮਗਰ ਵੱਛੀ ਆ ਦੋਸਤੋ। ਤੇ ਬਾਕੀ ਰੇਟ ਪੁੱਛਦੇ ਆ Sonu ਵੀਰ, ਕੀ ਮੁੱਲ ਕਰਦੇ ਆ ਦਾ?
ਸਾਹਿਬ ਜੀ ਦਾ ਗਾਂ ਦਾ ਬਾਜ਼ਾਰ ਹੈ, ਗਾਵਾਂ ਦੇ ਇਹੋ ਜਿਹੀਆਂ ਸੱਤਰ ਸੱਤਰ ਹਜ਼ਾਰ ਦੀਆਂ ਵਿਕਦੀਆਂ ਜਾਂਦੀਆਂ, ਆਪਾਂ ਪਚਵੰਜਾ ਹਜ਼ਾਰ ਰੁਪਏ ਦੀ ਗਾਂ ਦੇ ਦਿਆਂਗੇ।
ਹਾਂਜੀ, ਪਚਵੰਜਾ ਦੀ ਕਰ ਦਿਓ ਖੁੱਲਾ ਮਾਨਤਾ ਨਾ ਆ, ਜਿੰਨਾ ਵੀ ਹੋ ਸਕਦਾ ਖੁੱਲਾ ਕਰਨਾ ਆਪਾਂ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊਗਾ ਜੀ। ਹਾਂਜੀ ਜ਼ਰੂਰ ਜੀ। ਮਾ ਬਾਕੀ ਬਹੁਤ ਚੰਗੀ ਵਹਿੜ ਹੈ ਜੀ, ਇਹੋ ਜਿਹੀਆਂ ਸੱਤਰ ਸੱਤਰ ਦੀਆਂ ਭਾਜੀ ਵਿਕਦੀਆਂ, ਗਾਂ ਵੀਹ ਕਿੱਲੀ ਵੀਹ ਕਿਲੋ ਵਾਲੀ ਨਿਕਲਣੀ।
ਠੀਕ ਹੈ ਜੀ,
ਚੁਆਈ ਤੋਂ ਪਤਾ ਲੱਗ ਜਾਂਦਾ, ਜੋਸ਼ ਤੋਂ ਪਤਾ ਲੱਗ ਜਾਂਦਾ।
ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂ।
ਬਾਹਲੀ ਜ਼ਿਆਦੀ ਚੰਗੀ ਹੈ, ਥੋੜੀ ਵੀ ਨਹੀਂ।
ਠੀਕ ਆ।
ਹਾਂਜੀ
ਲਓ ਵੀ ਦੋਸਤੋ, ਪਚਵੰਜਾ ਹਜ਼ਾਰ ਡਿਮਾਂਡ, ਲੈਣ ਦੇਣ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਆਊਗਾ ਘਰੇ ਖਰੀਦਣ। ਬਾਕੀ ਚਵਾਈ ਚ ਵੀ ਚੰਗੀ, ਆਪਾਂ ਥੋੜੀਆਂ ਥੋੜੀਆਂ ਧਾਰਾਂ ਮਾਰ ਕੇ ਦਿਖਾ ਦਾਂਗੇ ਬਾਅਦ ਚ।
ਇਹ ਹਾਂਜੀ, ਚੁਆਈ ਤੇ ਹੱਥ ਨਹੀਂ ਰੱਖਣ ਦਿੰਦੀ, ਏਡੀ ਸੋਹਣੀ ਚੁਆਈ।
ਬਿਲਕੁਲ। ਤੇ ਅੱਗੇ Sonu ਵੀਰ ਜਿਹੜੀ ਆ ਮੱਝ ਆ ਗਈ ਆਪਣੇ ਕੋਲ।
ਇਹ ਜੀ ਪਰਸੋਂ ਚੌਥ ਦੀ ਸੂਈ ਆ
ਅੱਛਾ ਜੀ,
ਤੇ ਚੁਆ ਚੂ ਇੱਕ ਨੰਬਰ ਦਾ, ਪਰਸੋਂ ਚੌਥ ਦੀ ਸੂਈ ਆ।
ਠੀਕ ਹੈ ਜੀ।
ਤੇ ਇਹ ਪੂਰੀ ਤਰ੍ਹਾਂ ਮੈਂ ਖਾਲੀ ਨਹੀਂ ਕੀਤੀ ਹਾਲੇ, ਖਾਲੀ ਇਹ ਕਰਕੇ ਨਹੀਂ ਕੀਤੀ, ਡੰਗਰ ਸਿਆਲ ਦਾ ਮੌਸਮ ਹੈ, ਤਾਜੀ ਸੂਈ ਆ, ਡਾਊਨ ਡਾਊਨ ਨਾ ਹੋ ਜੇ।
ਅੱਛਾ ਜੀ, ਆ ਨਹੀਂ ਚਾਹੀਦਾ ਵੀ ਨਹੀਂਗਾ ਜੀ, ਕੋਈ ਦੋ ਚਾਰ ਡੰਗ ਛੱਡ ਦੇਣਾ ਚਾਹੀਦਾ ਦੁੱਧ ਵਿੱਚ।
ਹਾਂਜੀ
ਸੋ ਦੋਸਤੋ ਇਹ ਕੱਲ ਹੀ ਸੂਈ ਨਾ ਜੀ,
ਹਾਂਜੀ ਹਾਂਜੀ, ਕੱਲ ਇਸ ਵਕਤ ਜੀ।
ਇਹ ਤਾਂ ਮਗਰ ਬੱਚਾ ਕੀ ਸੀ?
ਹਾਂਜੀ, ਕੱਟਾ ਜੀ, ਕੱਟਾ ਕੱਟਾ ਜੀ।
ਕੱਟੀ ਕੱਟਾ। ਸੂਆ ਕੋਈ ਵੀਰ ਆਪਦੀ ਜੱਜਮੈਂਟ ਕਰ ਸਕਦਾ, ਸੂਆ ਤੀਜਾ ਮੰਨ ਲਓ, ਇਸ ਤੋਂ ਵਧੇਰੇ ਮੰਨ ਲਓ। ਬਾਕੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਹੀ ਦੇਣਾ ਫੇਸ ਫੂਸ ਕੁਆਲਿਟੀ। ਆਹ ਕਰੋ ਇੱਕ ਵਾਰੀ ਮੂੰਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਲਓ, ਲਓ ਜੀ। ਬਾਕੀ Sonu ਵੀਰ ਚਵਾਈ ਚ ਵੀ ਕਿੱਦਾਂ ਨਿਕਲੀ ਆ?
ਚੁਆਈ ਜੀ ਬੰਬੀ ਆ ਗਈ, ਬਹੁਤ ਹੀ ਜ਼ਿਆਦੀ ਚੰਗੀ ਭਾਜੀ ਚੁਆਈ।
ਹਾਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਚਵਾਈ ਇੱਕ ਨੰਬਰ ਨਿਕਲੀ ਆ ਦੋਸਤੋ। ਬਾਕੀ ਥਣਾ ਥੁਣਾ ਤੋਂ ਤੁਹਾਨੂੰ ਜਿਹੜਾ ਇੱਕ ਆਈਡੀਆ ਹੋ ਜਾਊਗਾ, ਲੰਬਾਈ ਦੇ ਵਿੱਚ ਲੰਬੇ ਥਣ ਆ।
ਕੱਟੀ
ਆਹ ਲਓ।
ਸੁਣਿਆ, ਮੱਝ ਖੋਲ ਕੇ ਪਰਾਂ ਬੰਨੀ ਇੱਧਰ ਨਾਲ ਦੇ ਗੁੰਡੇ ਤੇ।
ਲਓ ਦੋਸਤੋ, ਇਹ ਵੀ ਮੱਝ ਤਾਜੀ ਸੂਈ ਸਵਾਈ ਆ। ਬਾਕੀ ਕੋਈ ਦੋ ਦੋ ਤਿੰਨ ਤਿੰਨ ਦਿਨਾਂ ਦੇ ਵਿੱਚ ਜਿਹੜਾ ਪਸ਼ੂ ਸੋਇਆ ਹੁੰਦਾ ਤੇ ਸੂ ਸਵਾ ਦੇ ਵਿੱਚ ਆਇਆ ਹੁੰਦਾ ਇੱਕ ਵਾਰੀ, ਨਾਰਮਲੀ ਸਾਰੇ ਵੀਰ ਜਾਣਦੇ ਹੀ ਆ। ਅੱਗੇ ਜਿਹੜਾ ਕੋਈ ਚੰਗੀ ਕਾਰਗੁਜ਼ਾਰੀ ਕਰ ਲੂਗਾ, ਲਿਜਾ ਕੇ ਕੋਈ ਚੰਗਾ ਵੀਰ ਸੇਵਾ ਕਰ ਲੂਗਾ, ਹੱਥ ਹੁੱਥ ਚੰਗਾ ਫੇਰ ਲੂਗਾ, ਨਾਲੇ ਤਾਂ ਸਰੀਰ ਵਾਲੇ ਪਾਸਿਓਂ ਭਰ ਜਾਣਗੀਆਂ, ਨਾਲੇ ਦੋਸਤੋ ਦੁੱਧ ਦੱਧ ਵੀ ਆਪਾਂ ਹਰ ਵਾਰੀ ਕਹਿੰਦੇ ਸੇਵਾ ਦਾ ਦੁੱਧ ਆ, ਪਾਏ ਦਾ ਦੁੱਧ ਆ, ਜਿੰਨੀ ਮਰਜ਼ੀ ਚੰਗੀ ਸੇਵਾ ਕਰਕੇ ਦੁੱਧ ਤੁਸੀਂ ਲੈ ਸਕਦੇ ਜੇ।
ਹਾਂਜੀ,
ਅੱਛਾ ਸੋਨੂੰ ਵੀਰ, ਬੌਲਾ ਕਿੰਨਾ ਕੁ ਕਾਊਂਟ ਕੀਤਾ ਇਹਦੇ ਥੱਲੇ?
ਇਹਦਾ ਜੀ ਬੋਲਾ ਤਿੰਨ ਸਾਢੇ ਤਿੰਨ ਕਿਲੋ ਸ਼ਾਮ ਨੂੰ ਚੋਇਆ ਵਾ ਤੇ ਤਿੰਨ ਸਾਢੇ ਤਿੰਨ ਕਿਲੋ ਸਵੇਰ ਚੋਈ ਆ।
ਹਾਂਜੀ,
ਬਾਕੀ ਥਣਾਂ ਦੇ ਵਿੱਚ ਥੋੜੀ ਛੱਡੀ ਆ ਤਾਜੀ ਸੂਈ ਕਰਕੇ।
ਅੱਛਾ ਜੀ, ਮਤਲਬ ਕਿ ਪੰਜ ਪੰਜ ਛੇ ਸੱਤ ਕਿਲੋ ਦਾ ਬੌਲੇ ਦੀ ਚਵਾਈ ਹੋਈ ਹੈ ਜੇ।
ਹਾਂਜੀ, ਉਹ ਚੋ ਚੁੱਕੇ ਨਾ।
ਠੀਕ ਹੈ ਜੀ।
ਹਾਂ, ਤੂੰ ਜਾਣਦੇ।
ਬੱਚਾ ਇਹਦਾ ਦਿਖਾ ਦਈਏ, ਕੱਟਾ ਕੱਟਾ, ਠੀਕ ਹੈ ਜੀ।
ਹਾਂਜੀ, ਕੱਟਾ ਜੀ,
ਸੋ ਕੋਈ ਗੱਲ ਨਹੀਂ, ਕੱਟਾ ਮਗਰਾ ਦੋਸਤੋ।
ਪਿਓਰ ਮੋਹਰਾ ਜੀ।
ਤੇ ਸੋਨੂੰ ਬਾਈ ਕੀ ਕਰਾਂਗੇ ਡਿਮਾਂਡ ਇਹਦੀ?
ਮੈਂ ਤਾਂ ਨਾ ਮੁੱਲ ਪਝੱਤਰ ਹਜ਼ਾਰ ਕਰ ਲਿਆ ਇਹਨੂੰ ਹੀ।
ਇਹ
ਹਾਂਜੀ, ਪੈਂਹਠ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ।
ਹਾਂਜੀ, ਭਾਅ ਬੜਾ ਵਧੀਆ ਜੀ,
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਪੈਂਹਠ ਹਜ਼ਾਰ ਦੀ ਇਹ ਮੱਝ ਹੋ ਜੂਗੀ ਦੋਸਤੋ, ਪੈਂਹਠ ਹਜ਼ਾਰ ਦੀ। ਕੋਈ ਪੰਜ ਛੇ ਸੱਤ ਕਿਲੋ ਜਿਹੜਾ ਹਜੇ ਬੌਲਾ ਹੀ ਕੱਢਿਆ ਤੇ ਹਾਂ ਆ ਲਓ, ਠੀਕ ਹੈ ਜੀ।
ਚੁਆ ਬਹੁਤ ਵਧੀਆ ਜੀ।
ਅੱਛਾ ਸੋਨੂੰ ਸੋਨੂੰ ਵੀਰ, ਅਗਲੀ ਜਿਹੜੀ ਆਪਣੇ ਕੋਲ ਆ ਮੱਝ ਆ ਗਈ ਆ, ਇਹਦੀ ਡਿਟੇਲ ਕੀ ਆ?
ਹਾਂਜੀ, ਆ ਆ ਜੀ। ਇਹ ਸੂਈ ਨੂੰ ਨਾ ਸੱਤ ਅੱਠ ਦਿਨ ਹੋ ਗਏ ਆ।
ਅੱਛਾ ਜੀ,
ਝੋਟੀ ਹੈ ਦੂਜੇ ਸੂਏ ਹੀ ਭਾਜੀ ਇਹ।
ਹਾਂ ਲਓ ਜੀ। ਤੇ ਸੂਈ ਨੂੰ ਕਿੰਨੇ ਦਿਨ ਦੱਸਿਆ ਅੱਜ?
ਇਹਨੂੰ ਅੱਠ ਕੁ ਦਿਨ ਹੋ ਗਏ ਆ ਜੀ।
ਅੱਠ ਕੁ ਦਿਨ। ਬੱਚਾ ਇਹਦੇ ਮਗਰ ਕੀ ਹੈ?
ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ। ਲਓ ਜੀ, ਅੱਠ ਕੁ ਦਿਨ ਦਾ ਸਮਾਂ ਦੋਸਤੋ, ਮਗਰ ਕੱਟੀ ਆ। ਤੇ ਦੁੱਧ ਕਿੰਨੇ ਕਿਤੇ ਚੱਲਦੀ ਹੁਣ?
ਦੁੱਧ ਅੱਠ ਕਿਲੋ ਬੌਲੀ ਇਹ, ਮਤਲਬ ਕਿ ਆਪਣੇ ਬੌਲੇ ਚੋਂ ਨਿਕਲਦੀ ਭਾਜੀ, ਅੱਠ ਕਿਲੋ ਦੁੱਧ ਹੈਗਾ ਬੌਲੇ ਚੋਂ।
ਬੌਲੇ ਤੋਂ ਬਾਹਰ ਹੀ ਆ ਗਈ ਹੈ ਫਿਰ।
ਹਾਂਜੀ, ਬੌਲੇ ਤੋਂ ਬਾਹਰ ਹੋ ਗਈ ਆ ਜੀ ਅੱਠ ਨੌ ਦਿਨ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਸੋਨੇ
ਲਓ ਜੀ, ਸੋ ਬਾਕੀ ਦੋਸਤੋ ਆਹ ਮੱਝ ਆ, ਸੂਆ ਕੋਈ ਆਪਦੀ ਸਮਝ ਨਾਲ ਮੰਨ ਸਕਦਾ, ਕਿਉਂਕਿ ਸੂਬਿਆਂ ਦੇ ਵਿੱਚ ਦੋਸਤੋ ਸਾਦੇ ਕਰਮਾਂ ਵਾਲੀ ਤੀਜੇ ਵੀ ਹੋ ਸਕਦੀ ਆ।
ਮੰਨ ਲੈ ਜਾ
ਠੀਕ ਆ ਜੀ, ਤੇ ਇਸ ਤੋਂ ਵੱਧ ਵੀ ਕੋਈ ਵੀਰ ਆਪਦਾ ਆਈਡੀਆ ਮੰਨ ਸਕਦਾ। ਠੀਕ ਆ, ਤੇ ਆਹ ਲਓ।
ਸੋਨੇ।
ਅੱਛਾ ਸੋਨੂੰ ਵੀਰ, ਦੁੱਧ ਇਹਦੇ ਥੱਲੇ ਕਿੰਨਾ? ਅੱਠ।
ਇਹ ਦੁੱਧ ਅੱਠ ਕਿਲੋ ਹੈ ਜੀ ਜਿਹੜਾ ਮਿਨੀਮਮ।
ਅੱਛਾ ਜੀ,
ਬਾਕੀ ਚੁਆਈ ਇੱਕ ਨੰਬਰ ਆ ਭਾਜੀ, ਭਾਵੇਂ ਦੋ ਡੰਗ ਚੋ ਕੇ ਖੜਨਾ, ਦੁੱਧ ਦੇ ਵਿੱਚ ਇੱਕ ਪਾਈਆ ਦਾ ਝੂਠ ਨਾ ਹੋਊਗਾ।
ਹੁਣ ਚਵਾਈ ਹੋ ਚੁੱਕੀ ਇਹਦੀ ਕਿ ਹਜੇ ਬਾਕੀ?
ਹਾਂ, ਇਹ ਚੁਆਈ ਸੁਬਾਹ ਕੀਤੀ ਆ ਕੋ ਪੰਜ ਸਾਢੇ ਪੰਜ ਵਜੇ, ਮੈਂ ਸਾਰਾ ਮਾਲ ਪੰਜ ਸਾਢੇ ਪੰਜ ਵਜੇ ਭਾਜੀ ਚੋ ਦਿੰਨੇ।
ਅੱਛਾ ਅੱਛਾ,
ਹਾਂਜੀ, ਚੁਆਈ ਤੇ ਭਾਵੇਂ ਦੋ ਦੋ ਧਾਰਾਂ ਮਾਰ ਲਓ, ਏਡੀ ਚੋਣ ਮਈਏ, ਮੈਂ ਪੱਕੀ ਬੜੀ ਚੋਣ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਝੋਟੀ ਮੈਂ ਆ, ਸਾਫ ਆ।
ਤੇ ਇਹਦਾ ਮੁੱਲ ਕੀ ਕਰਾਂਗੇ ਆਪਾਂ?
ਮੈਂ ਮੈਂ ਤਾਂ ਨਾ ਮੁੱਲ ਤਾਂ ਕਰੀਏ ਪਚਾਨਵੇਂ ਹਜ਼ਾਰ ਰੁਪਇਆ ਦੇ ਦਈਏ ਪਚਾਸੀ ਦੀ, ਕੋਈ ਕਰ ਦਿਆਂਗੇ ਮਾਨਤਾਨ, ਜਿਵੇਂ ਵੀ ਕੋਈ ਆਖੂ ਭੈਣ ਭਰਾ ਪਿਆਰ ਨਾਲ ਜੋ ਵੀ ਆਖਣਗੇ ਕਰ ਦਾਂਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਮੈਂ ਨਾ ਕਰਦੀ ਹੈ ਖੁੱਲ ਖੁੱਲ੍ਹਾ ਹੀ ਕਰਿਓ ਜੇ ਮਾਨਤਾਨ ਤੇ ਖੁੱਲਾ ਕਰਦੇ, ਕਿਉਂਕਿ ਦੁੱਧ ਆਪਾਂ ਜ਼ਿਆਦਾ ਦੀ ਆਸ ਤੇ ਨਹੀਂ ਕਰਦੇਗੇ।
ਕੋਈ ਗੱਲ ਨਹੀਂ ਸੰਧੂ ਸਾਹਿਬ, ਜਿਵੇਂ ਕੋਈ ਗੱਲ ਨਹੀਂ।
ਚਲ ਇਹਨਾਂ ਵੀ ਚੰਗੀ ਸੇਵਾ ਤਾਂ ਕੋਈ ਨੌ ਦਸ ਲੀਟਰ ਦੁੱਧ ਲੈ ਸਕਦਾ।
ਹਾਂਜੀ ਹਾਂਜੀ, ਅੱਠ ਕਿਲੋ ਦੇ ਭਾਜੀ ਹਾਲੇ ਵੀ ਹੈਗਾ ਨਾ ਮਿਨੀਮਮ।
ਹਾਂ, ਅੱਠ ਕਿਲੋ ਤਾਂ ਚਲੋ ਸਟਾਰਟਿੰਗ ਹੀ ਹੋਈ ਹੈ ਜੇ।
ਹਾਂਜੀ ਹਾਂਜੀ, ਨੌ ਦਿਨ ਹੈ ਜੀ ਸੂਈ ਨੂੰ ਅੱਜ।
ਮਗਰ ਜੇ ਕੱਟੀ, ਆਹਾ ਲਓ ਜੀ, ਮਗਰ ਕੱਟੀ ਬੱਚਾ ਉਹ ਦਿਖਾ ਦਈਏ।
ਉਹ ਚਿੱਟੇ ਮੂੰਹ ਵਾਲਾ ਬੱਚਾ ਖਾਈ।
ਸੋ ਮੱਥਾ ਜਿਹੜਾ ਦੋਸਤੋ ਜਿਵੇਂ ਪੱਖ ਵਿੱਚ ਨੀਲੀ ਦੀ ਮੈਂ ਆ, ਉਸੇ ਤਰ੍ਹਾਂ ਜਿਹੜਾ ਬੱਚਾ ਵੀ ਤੁਸੀਂ ਵੇਖੋਗੇ ਮਗਰ ਕੱਟੀ ਆ, ਫੀਮੇਲ ਕਾਫ, ਬੱਲਾ ਮੱਥਾ ਬਿਲਕੁਲ, ਠੋਡੀ ਤੇ ਵੀ ਦਾਗ ਨਿਸ਼ਾਨ ਆ ਤੇ ਮਗਰਲੇ ਪੈਰ ਧੋਤੇ ਆ, ਠੀਕ ਆ। ਇਹ ਬੱਚਾ ਕੱਟੀ ਆ, ਫੀਮੇਲ ਕਾਫ ਆ, ਨੌਵਾਂ ਅੱਠਾਂ ਨੌਵਾਂ ਨੌਵਾਂ ਦਸਾਂ ਦਿਨਾਂ ਦਾ ਤੁਸੀਂ ਸੂਆ ਮੰਨ ਸਕਦੇ ਜੇ। ਬੱਚਾ ਮਗਰ ਜਿਹੜਾ ਤੁਸੀਂ ਆ ਦੇਖ ਲਿਆ, ਕੱਟੀ ਆ, ਫੀਮੇਲ ਕਾਫ। ਤੇ ਮੁੱਲ ਬਾਈਆਂ ਦਾ ਪਚਾਨਵੇਂ ਹਜ਼ਾਰ ਤੇ ਪਚਾਸੀ ਹਜ਼ਾਰ ਦੀਆਂ ਤਾਂ ਦੇ ਦਿਆਂਗੇ, ਹਾਂ ਨਾ ਜਿਹੜੀ ਅਖੀਰ ਦੀ ਗੱਲਬਾਤ ਆ। ਅੱਛਾ ਸੋਨੂ ਵੀਰ, ਅਗਲੇ ਤੋਂ ਅਗਲੇ ਥਾਣਾ ਦੇ ਵਿੱਚ ਗਾੜ ਗੂੜ ਕਿਵੇਂ ਆ?
ਗਾੜ ਜੀ ਘੱਟੋ ਘੱਟ ਸਵਾ ਲੀਟਰ ਆ ਗਾੜ।
ਅੱਛਾ ਜੀ,
ਇਹ ਤਾਂ ਜਿਹੜਾ ਉਧਰ ਪੰਜਾਬ ਦਾ ਨਾ ਛੋਟਾ ਵੱਡਾ, ਮੈਂ ਪਸਮੀ ਆ, ਪਸਮਾ ਕੇ ਤੇ ਉਹਦਾ ਨਾਂ ਅਗਲੀ ਦਾ ਉਧਰ ਬਹਿ ਗਈ ਆ।
ਅੱਛਾ ਜੀ,
ਚੁਆਈ ਇੱਕ ਨੰਬਰ ਚੁਆਈ ਤਾਂ ਬੰਦਾ ਭੈਣ ਭਰਾ ਭਾਵੇਂ ਕੋਈ ਹੱਥ ਵੀ ਨਾ ਲਾਵੇ, ਗਰੰਟੀ ਤੇ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਅੱਜ ਫਿਲਹਾਲ ਆਪਣੇ ਕੋਲ ਵੀਰ ਸੋਨੂ ਇਹ ਪਸ਼ੂ ਸੀ ਤਿੰਨ।
ਹਾਂਜੀ, ਤਿੰਨ ਪਸ਼ੂ ਜੀ।
ਠੀਕ ਹੈ ਜੀ, ਤੇ ਨੰਬਰ ਬੋਲ ਦਈਏ ਆਪਣੇ?
ਨੰਬਰ ਅਠਾਨਵੇਂ ਸੱਤ ਬਾਹਠ ਚੌਂਹਠ ਜ਼ੀਰੋ ਤਿਹੱਤਰ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਸੋ ਦੋਸਤੋ ਇਹ ਨੰਬਰ ਵੀਰ ਸੋਨੂ ਦੇ ਆਪਾਂ ਸਕਰੀਨ ਦੇ ਬਿਲਕੁਲ ਉੱਤੇ ਚੱਲਦੇ ਕਰ ਦਿਆਂਗੇ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਦਸ ਸਰਨਾਮਾ।